ਨਹੀਂ ਮੰਮੀ ਜੀ, ਏਦਾਂ ਦੀ ਨੀ ਗੀ ਗੱਲ ਹੈਗੀ ਕੋਈ ਵੀ, ਪਰ ਫਿਰ ਵੀ ਮਨ 'ਚ ਆ ਹੀ ਜਾਂਦਾ, ਉਹ ਬਦਲਣ ਵਾਲੀ ਤਾਂ ਹੈ ਨਹੀਂ ਸੀ, ਐਡੀ ਛੇਤੀ ਬਦਲ ਕਿੱਦਾਂ ਗਈ ਆ?
ਚਲੋ ਬਦਲ ਗਈ ਆ ਨਾ ਉਹ, ਕੋਈ ਗੱਲ ਨਹੀਂ, ਤੁਹਾਨੂੰ ਕਿਉਂ ਫਿਕਰ ਪਿਆ ਵਾ? ਮੈਨੂੰ ਹੁਣ ਸਮਝ ਲੱਗ ਗਈ ਆ, ਤੁਸੀਂ ਵੀ ਗੂਠਾ ਹੀ ਲਾਉਣਾ ਨਾ, ਮੈਂ ਗੂਠਾ ਲਾਵਾਂਗੀ ਨਾ ਤਾਂ ਕਿਸ ਤਰ੍ਹਾਂ ਪੈਲੀ ਉਹਨਾਂ ਦੇ ਨਾਂ ਚੱਲ ਜੂਗੀ।
ਚਲੋ ਮੈਂ ਤਾਂ ਇਹਨਾਂ ਨੂੰ ਸਮਝਾਉਣ ਡਈ ਆ, ਇਹ ਐਵੇਂ ਕਹੀ ਜਾਣ ਡੇ ਆ, ਪਰ ਤੁਸੀਂ ਧਿਆਨ ਰੱਖਿਓ, ਇਹ ਨਾ ਹੋਵੇ ਮਿੱਠੇ ਪਿਆਰੇ ਹੋ ਕੇ ਨਾ ਤੇ ਸਾਡਾ ਹੀ ਗਲਾ ਘੁੱਟ ਜਾਣਾ।
ਆਹ
ਉਹ ਇੱਕ ਮਿੰਟ ਮੇਰੀ ਗੱਲ ਸੁਣ ਲਾ, ਤੂੰ ਗੱਲ ਸਮਝਦੀ ਨਹੀਂ ਆ।
ਨਹੀਂ ਨਹੀਂ,
ਜਦੋਂ ਉਹਨਾਂ ਨੇ ਪੈਲੀ ਆਪਣੇ ਨਾਲ ਲਵਾ ਲਈ ਤੇ ਫਿਰ ਅਸੀਂ ਕੀ ਕਰਾਂਗੇ?
ਤੇ ਮੰਮੀ ਨਿਆਣੇ ਆ, ਇਹਨਾਂ ਨੂੰ ਨਹੀਂ ਪਤਾ।
ਉਹ ਨਹੀਂ,
ਯਾਰ ਜਦੋਂ ਅੰਗੂਠਾ ਲੱਗ ਗਿਆ, ਸਾਰੇ ਕੰਮ ਇੰਤਕਾਲ ਹੋ ਗਏ, ਸਾਰੇ ਕੰਮ।
ਅੱਜ ਅੰਗੂਠਾ ਲਵਾ ਲੈਂਦੀ ਆ ਨਾ ਤੇ ਮੰਮੀ ਨੂੰ ਧੱਕੇ ਮਾਰ ਕੇ ਉਹਨੇ ਘਰੋਂ ਬਾਹਰ ਕੱਢਣਾ ਵਾ। ਇੰਨਾ ਕੁ ਪਤਾ ਤੇ ਮਾਤਾ ਨੂੰ ਹੋਣਾ ਹੀ ਚਾਹੀਦਾ ਵਾ। ਆ ਲਾਗੇ ਛਾਗੇ ਕਿੰਨਿਆਂ ਜਾਣਿਆਂ ਨਾਲ ਏਦਾਂ ਹੋਇਆ ਵਾ।
ਗੱਲ ਗੱਲ ਸੁਣੋ ਮੇਰੀ ਤੋਂ ਨਹੀਂ, ਗੱਲ ਸੁਣੋ ਮੇਰੀ ਤੁਸੀਂ ਵੀ ਪੈਲੀ ਜਿਹੜੀ ਆ ਮੈਂ ਕਿਹੜੀ ਨਾਲ ਲੈ ਜਾਣੀ ਆ?
ਚੱਲ ਆ ਜਾਊਗੀ ਫਿਰ, ਵੇਖ ਲਈ ਨਾ ਉਹਦੇ ਗੱਲ ਕਰੀ।
ਜਿੰਨਾ ਚਿਰ ਜੀਣੀ ਉਹਨਾਂ ਚਿਰ ਮੁੜ ਕੇ ਤੁਹਾਡੀ ਦੋਵਾਂ ਜਣਿਆਂ ਦੀ ਆ, ਤੁਹਾਨੂੰ ਦੋਵਾਂ ਨੂੰ ਹੀ ਹਿੱਸਾ ਮਿਲਣਾ ਵਾ, ਤੀਜੇ ਨੇ ਤੇ ਕਿਸੇ ਨੇ ਲੈ ਨਹੀਂ ਲੈਣਾ।
ਤੂੰ ਏਦਾਂ ਕਰ ਹਾਂ, ਤੂੰ ਆਪਣੇ ਜਿੰਦਿਆਂ ਲਾ ਸਾਡੇ ਨਾਲ।
ਤੇ ਮੁੜ ਕੇ ਮੈਂ ਕਿੱਥੇ ਜਾਵਾਂ? ਨਾ ਤੁਸੀਂ ਮੈਨੂੰ ਪੁੱਛੋ ਤੇ ਫੇਰ।
ਨਹੀਂ ਪੁੱਛੋ ਕਿਉਂ ਨਾ?
ਚੱਲ ਕੋਈ ਗੱਲ ਨਹੀਂ, ਲਾ ਦੇਣਗੇ, ਤੁਸੀਂ ਇੰਨੇ ਕਾਹਲੇ ਕਿਉਂ ਪੈਂਦੇ ਜੇ? ਮੰਮੀ ਚਾਹ ਪੀਓ ਤੁਸੀਂ, ਐਵੇਂ ਡਏ ਆਈ।
ਚਲੋ ਕੋਈ ਗੱਲ ਨੀ ਗੀ, ਵੇਖ ਲਾ ਪੈਲੀ ਦਾ ਹੀ ਉਹ
ਉਹ ਨਹੀਂ ਨਹੀਂ,
ਉਹ ਬੀਜੀ ਅਸੀਂ ਤੈਨੂੰ ਉਦਾਂ ਵਿਹਾਰੀ ਗੱਲ ਕੀਤੀ ਆ, ਫੜ ਗਾਂ ਆ ਬਣਾਈ ਆ ਪੰਜੀਰੀ ਜੀ ਆ ਖਾ।
ਮਾਂ ਦਾ ਕੋਈ ਨੀ।
ਆਹੋ ਨਿੱਕੀ ਨੇ ਉਹਨੇ ਰਲਸੀ ਬਣਾ ਕੇ ਦਿੱਤੀ ਮੈਂ ਕਿਹਾ ਮੈਂ
ਇਹ ਪੰਜੀਰੀ ਬਣਾਈ ਆ ਖਾ। ਉੱਥੇ ਤੇ ਤੂੰ ਹੁਣ ਖਾਣੀ ਆ, ਮੈਨੂੰ ਪਤਾ ਉਸੀ।
ਵੇ ਪੰਜੀ ਚਲੋ ਅਲਸੀ ਤੇ ਬਣਾਈ ਆ ਤੇ ਮੈਂ ਖਾਨੀ ਆ, ਤੇ ਤੁਹਾਂ ਵੀ ਪੰਜੀਰੀ ਬਣਾ ਲਈ, ਹੁਣ ਤੁਸੀਂ ਇਹ ਪੰਜੀਰੀ ਕਾਹਦੀ ਮੈਨੂੰ ਖਵਾ ਲੈਣੀ? ਤੁਸੀਂ ਤੇ ਮੈਨੂੰ ਪੈਲੀਆਂ ਸੁਣਾਈ ਜਾਂਦੇ ਹੋ।
ਆ ਨਹੀਂ ਨਹੀਂ ਮੰਮੀ, ਏਦਾਂ ਦੀ ਗੱਲ ਨਹੀਂ ਕੋਈ ਵੀ, ਫੜੋ ਖਾਓ ਤੇ ਆਹ ਲਓ ਚਾਹ
ਕੀ ਖਾਵਾਂ ਮੈਂ?
ਵੇਖ ਲਾ ਮਾਤਾ ਨੇ ਗੁੱਸਾ ਕਰ ਲਿਆ ਨਾ ਜੇ ਸੱਚੀ ਗੱਲ ਕੀਤੀ ਤੇ।
ਪੀਓ। ਚੱਲ ਕੋਈ ਨਹੀਂ, ਤੁਸੀਂ ਵੀ ਜਾਣ ਕੇ ਡਏ ਜੇ ਕਿ ਗੱਲਾਂ ਕਰਨ।
ਥੋੜੀ ਚਾਹ ਦੇ ਪੁੱਤ।
ਉਹ ਮੈਂ ਤੇ ਉਦਾਂ ਹਾਸੇ ਨਾਲ ਡਿਆ ਹਾਂ।
ਥੋੜੀ ਆ।
ਚਲੋ ਕੋਈ ਗੱਲ ਨੀ ਗੀ, ਏਦਾਂ ਹੀ ਆ,
ਤੁਸੀਂ ਨੀ ਬਣਾਈ?
ਉਹ ਮੈਂ ਤੇ ਹੁਣੇ ਤੇਰੀ ਪ-
ਧੀਆਂ ਪੁੱਤਾਂ ਨੂੰ ਪੈਲੀਆਂ ਨਾਲ ਹੀ ਹੁੰਦਾ ਵਾ, ਅੱਜ ਕੱਲ੍ਹ ਸਮਾਂ ਹੀ ਏਦਾਂ ਦਾ ਵਾ। ਤੁਹਾਡੇ ਨੀ ਵੱਸ ਦੀ ਗੱਲ ਪੁੱਤ, ਕੋਈ ਨੀ, ਪੈਲੀਆਂ ਤੁਹਾਡੀਆਂ ਹੀ ਆ, ਮੈਂ ਕਿੱਥੇ ਖੜਨੀਆਂ।
ਵੇਖ ਲਾ ਮਾਤਾ, ਮੈਂ ਤੇ ਨਾਲ ਹਾਸੇ ਮਜ਼ਾਕ ਨਾਲ ਗੱਲ ਕੀਤੀ ਤੇ ਤੂੰ ਗੁੱਸਾ ਕਰ ਲਿਆ।
ਨਹੀਂ ਗੁੱਸਾ ਗੱਸਾ ਮੈਂ ਕਾਹਦਾ ਕਰਨਾ ਵਾ?
ਮੰਮੀ ਗੁੱਸਾ ਨਹੀਂ ਕਰੀਦਾ, ਓਦਾਂ ਹੀ ਡਏ ਆ। ਚਾਹ ਪੀਓ ਤੁਸੀਂ ਆਰਾਮ ਨਾਲ, ਠੰਡੀ ਹੋ ਜਾਣੀ ਆ।
ਨਹੀਂ ਕੋਈ ਨੀ,
ਅਹ
ਨਹੀਂ ਗੁੱਸਾ ਕਾਹਦਾ ਕਰਨਾ ਮੈਂ? ਤੇ ਗੁੱਸਾ ਕਰਨਾ ਵੀ ਤੇ ਗੁੱਸਾ ਹੁੰਦਾ ਵੀ ਹੈਗਾ ਵਾ ਪੁੱਤ, ਧੀਆਂ ਪੁੱਤ ਜਦੋਂ ਏਦਾਂ ਕਰਨ ਤੇ ਫਿਰ ਗੁੱਸਾ ਹੀ ਆਉਂਦਾ ਵਾ ਵੀ ਹਾਏ ਹਾਏ ਮੇਰਾ ਕਿਸੇ ਨੂੰ ਫਿਕਰ ਨੀ ਤੇ ਪੈਲੀ ਦਾ ਹੀ ਫਿਕਰ ਆ, ਵੀ ਪੈਲੀ ਨਾ ਕਿਸੇ ਨੂੰ ਇੱਕ ਦੂਜੇ ਨੂੰ ਦੇ ਦੇ।
ਨਹੀਂ ਜੇ ਤੇਰਾ ਫਿਕਰ ਨਹੀਂ ਤੇ ਅਸੀਂ ਤੈਨੂੰ ਲੈਣ ਨਹੀਂ ਗਏ ਦੱਸ? ਤੇਰਾ ਫਿਕਰ ਹੀ ਤੈਨੂੰ ਮੈਂ ਲੈਣ ਗਿਆ।
ਮੈਨੂੰ ਪਤਾ ਵਾ ਤੁਸੀਂ ਲੈਣ ਗਏ ਹੋ, ਪਰ ਇਹ ਵੀ ਕੋਈ ਫਾਇਦਾ ਨੀ ਗਾ, ਕਦੇ ਮਹੀਨਾ ਉੱਧਰ ਤੇ ਕਦੇ ਮਹੀਨਾ ਇੱਧਰ, ਕਿੱਡਾ ਬੰਦਾ ਬੁਰਾ ਲੱਗਦਾ ਰਿਸ਼ਤੇਦਾਰਾਂ 'ਚ ਵੀ। ਤੇ ਚਲੋ ਮੈਂ ਨੀ ਚੰਗਾ ਹੋ ਗਿਆ, ਉਹਨੂੰ ਬੁੱਧ ਪੈ ਗਈ ਆ ਤੇ ਜਿਹੜੀ ਉਹਨੇ ਆਖਿਆ ਵੀ ਮੈਂ ਨਹੀਂ ਜਾਣ ਦੇਣਾ।
ਚੱਲ ਹੁਣ ਬੁੱਧ ਪਈ ਰਹੂਗੀ ਤੇ ਤਾਂ ਹੀ ਆ।
ਆਹ
ਛੱਡੋ ਗੱਲ, ਚਾਹ ਪਾਣੀ ਪੀ ਲੈਣ ਦਿਓ ਮਾਤਾ ਨੂੰ ਐਵੇਂ ਨਾ।
ਵੇਖੋ ਉਹ ਉਹ ਤੇ ਹੁਣ ਪਤਾ ਗਾਂਹ ਲੱਗੂਗਾ ਵੀ ਕੀ ਕਰਦੀ ਆ ਉਹ ਵੀ।
ਚੱਲ ਮੈਂ ਨਹੀਂ ਗੱਲ ਕਰਦਾ, ਚੱਲ ਠੀਕ ਆ।
ਅਜੇ ਤੇ ਚੰਗੀ ਆ, ਮੈਂ ਕਾਹਨੂੰ ਆਖਾਂ।
ਕਿੰਨਾ ਟਾਈਮ ਹੋ ਗਿਆ ਮੰਮੀ ਨੂੰ ਗਈ ਨੂੰ, ਅਜੇ ਤੱਕ ਵਾਪਸ ਹੀ ਨਹੀਂ ਆਏ। ਪਤਾ ਨਹੀਂ ਕੀ ਗੱਲ ਵਾ, ਕਿਤੇ ਰਾਤ ਹੀ ਨਾ ਰਹਿ ਪੈਣ ਉੱਥੇ। ਮੇਰਾ ਤਾਂ ਮਾਸਾ ਜੀ ਨਹੀਂ ਲੱਗਣ ਡਿਆ। ਹੁਣ ਫੁਲਕੇ ਵੀ ਲਾਉਣ ਲੱਗੀ ਆ। ਮੇਰਾ ਇਰਾਦਾ ਮੈਂ ਫੋਨ ਨਾ ਕਰਾਂ। ਨਹੀਂ ਨਹੀਂ, ਜੇ ਮੈਂ ਫੋਨ ਕੀਤਾ ਨਾ ਤੇ ਰਮਨ ਨੇ ਭੂਏ ਚੜ ਜਾਣਾ ਵਾ ਵੀ ਪਤਾ ਨਹੀਂ ਇਹਨਾਂ ਨੂੰ ਕੀ ਮਿੱਠਾ ਵਾ ਜਿਹੜਾ ਮੰਮੀ ਨੂੰ ਬਾਰ-ਬਾਰ ਫੋਨ ਕਰਨ ਡਈ ਆ। ਹਾਏ ਹਾਏ, ਕਿਤੇ ਮੰਮੀ ਨੂੰ ਉੱਥੇ ਨਾ ਰੱਖ ਲੈਣ ਆਪਣੇ ਕੋਲ। ਸਮਝ ਜੀ ਨਹੀਂ ਕੁਛ ਆਉਣ ਡਈ। ਆ ਹੀ ਜਾਵੇ ਮੰਮੀ ਆਪਣੇ ਆਪ ਤੇ ਚੰਗਾ ਵਾ। ਉਹਦਾ ਉਹਦੇ ਕਹਿਣ ਡਿਆ ਸੀ ਮੈਂ ਵੀ ਨਾਲ ਚੱਲ ਜਾਣਾ ਦਾਦੀ ਦੇ, ਤੇ ਮੈਂ ਜਾਣ ਹੀ ਨਹੀਂ ਦਿੱਤਾ। ਚੱਲ ਕੋਈ ਗੱਲ ਨਹੀਂ, ਉਡੀਕ ਲੈਨੀ ਹੋਰ ਪੰਦਰਾਂ ਮਿੰਟ, ਜੇ ਨਾ ਨਾ ਆਉਣਗੇ ਫਿਰ ਮੈਂ ਉਹਦੇ ਨੂੰ ਬੁਲਾਉਂਗੀ, ਆਪੇ ਲੈ ਕੇ ਆਊਗਾ। ਉੱਦਾਂ ਨਾ ਮੰਮੀ ਨਾਲ ਘਰ 'ਚ ਬੜੀ ਰੌਣਕ ਵਾ, ਜੀ ਨਹੀਂ ਲੱਗਦਾ। ਮੈਂ ਐਵੇਂ ਧੱਕੇ ਮਾਰਦੀ ਹੁੰਦੀ ਸੀ ਵਿਚਾਰੀ ਨੂੰ। ਇੱਦਾਂ ਕਰਦੀ ਆ, ਭੈਣ ਨੂੰ ਫੋਨ ਕਰਨੀ ਆ, ਫੁਲਕੇ ਬਾਅਦ ਚ ਲਾ ਲੈਂਦੀ ਆ, ਨਾਲੇ ਉਦੋਂ ਮੰਮੀ ਵੀ ਆ ਜਾਣਗੇ ਤੇ ਗਰਮ ਗਰਮ ਲਾ ਜਾਣਗੇ। ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਪ੍ਰਭ? ਹਾਂ ਮੈਂ ਵੀ ਠੀਕ ਆ, ਤੂੰ ਆਪਣਾ ਸੁਣਾ। ਹਾਂ ਹਾਂ, ਬਸ ਕੁਛ ਨਹੀਂ, ਫੁਲਕੇ ਲਾਉਣ ਲੱਗੀ ਸੀ। ਹਾਂ, ਤੇ ਮੈਂ ਕਿਹਾ ਚੱਲ ਤੈਨੂੰ ਪਹਿਲਾਂ ਫੋਨ ਕਰ ਲੈਂਦੀ ਆ। ਹਾਂ ਹਾਂ ਹਾਂ, ਸਭ ਠੀਕ ਠਾਕ ਵਧੀਆ। ਹਾਂ ਮੰਮੀ ਵੀ ਠੀਕ ਆ। ਨਹੀਂ ਨਹੀਂ ਨਹੀਂ, ਮੇਰੇ ਨਹੀਂ ਪ੍ਰਭ, ਹੁਣ ਨਹੀਂ ਮੈਂ ਕੁਛ ਕਹਿੰਦੀ ਹੁੰਦੀ ਆਪਣੀ ਸੱਸ ਨੂੰ, ਨਹੀਂ। ਆਹੋ ਤੇ ਹੋਰ ਤੂੰ ਵੀ ਟੌਂਟ ਮਾਰ ਮੈਨੂੰ ਹੁਣ। ਨਹੀਂ ਹੁਣ ਨਹੀਂ ਮੈਂ ਕੁਛ ਵੀ ਕਹਿੰਦੀ, ਮੈਂ ਐਵੇਂ ਗੁਆਂਢੀਆਂ ਦੇ ਆ ਗਈ। ਆਹੋ, ਉਹ ਕਰਦੇ ਹੁੰਦੇ ਸੀਗੇ ਤੁਸੀਂ ਜ਼ਮੀਨ ਲੈਣੀ ਹੈ ਇਕੱਠਿਆਂ ਨੇ ਤੇ ਮਾਤਾ ਨੂੰ ਅੱਧ ਅੱਧ ਕਰਿਆ ਕਰੋ, ਉਹ ਇਹਨਾਂ ਦੀ ਗੱਲਾਂ 'ਚ ਆ ਗਈ ਮੈਂ। ਨਹੀਂ ਨਹੀਂ, ਹੁਣ ਮੈਨੂੰ ਆ ਗਈ ਆ ਸਮਝ ਵੀ ਜਿੱਦਾਂ ਦੀ ਮੇਰੀ ਮਾਂ ਉੱਦਾਂ ਦੀ ਇਹ ਮਾਂ ਵਾ। ਹਾਂ, ਨਹੀਂ ਹੁਣ ਨਹੀਂ ਮੈਂ ਆਪਣੀ ਸੱਸ ਨੂੰ ਧੱਕੇ ਮਾਰਦੀ। ਨਹੀਂ ਘਰ ਨਹੀਂ, ਉਹ ਨਾ ਉੱਧਰ ਗਏ ਸੀ ਜਰਾ ਕੁ। ਆਹੋ, ਨਹੀਂ ਉੱਦਾਂ ਹੀ ਉੱਦਾਂ ਹੀ ਆਂਦੇ ਸੀ ਚੱਲ ਮਿਲ ਗਿਲ ਆਉਂਦੀ ਆ, ਫੇਰ ਆਖਣਗੇ ਆਉਂਦੀ ਨੀ ਗੀ। ਹਾਂ ਨਹੀਂ ਨਹੀਂ, ਹੁਣ ਮੈਂ ਤੇ ਗੱਲ ਕਰ ਲਈ ਆ ਵੀ ਮੈਂ ਨਹੀਂ ਹੁਣ ਜਾਣ ਦੇਣਾ। ਹਾਂ ਹੁਣ ਮੈਂ ਆਪਣੀ ਸੱਸ ਨੂੰ ਆਪਣੇ ਕੋਲ ਹੀ ਰੱਖਣਾ ਵਾ। ਹੋਰ ਵੇਖ ਪ੍ਰਭ, ਜਿੱਥੇ ਮਰਜ਼ੀ ਚਲ ਜਾਂਦੀ ਆ, ਬੂਹੇ ਮੇਰੇ ਖੁੱਲ੍ਹੇ ਰਹਿੰਦੇ ਆ, ਮੈਨੂੰ ਕੋਈ ਫਿਕਰ ਤਾਂ ਨਹੀਂ ਹੁੰਦਾ ਮਗਰ ਦਾ। ਹੋਰ ਹਾਂ, ਤੇ ਜਦੋਂ ਮੰਮੀ ਨਹੀਂ ਘਰ ਹੁੰਦੀ ਹੁਣ ਤਾਂ ਖਲੋਣ ਨੂੰ ਜੀ ਨਹੀਂ ਕਰਦਾ। ਹੁਣ ਸਗੋਂ ਗਈ ਉਹ ਤੇ ਮੇਰਾ ਜੀ ਨਹੀਂ ਲੱਗਣ ਡਿਆ। ਆਹੋ, ਇੱਦਾਂ ਕਰ ਹਾਂ ਨੀ ਆ ਹਾਂ ਕਿਸੇ ਦਿਨ। ਆਹੋ, ਕਿੰਨਾ ਚਿਰ ਹੋ ਗਿਆ ਤੈਨੂੰ ਆਈ ਨੂੰ। ਅੱਛਾ ਚੱਲ ਠੀਕ ਆ, ਠੀਕ ਆ ਠੀਕ ਆ, ਆਉਣਾ ਵਾ ਫਿਰ ਤੂੰ, ਠੀਕ ਵਾ ਨਾ? ਆਹੋ।
ਭੈਣ ਕੋਈ ਗੱਲ ਨਹੀਂ ਆ, ਮੈਂ ਨਾ ਇਹਨਾਂ ਨਾਲ ਸਲਾਹ ਕਰਕੇ ਫਿਰ ਦੱਸੂਗੀ। ਆਹੋ ਚੰਗਾ ਫਿਰ, ਸਤਿ ਸ਼੍ਰੀ ਅਕਾਲ। ਲੈ ਹੁਣ ਮੈਨੂੰ ਕਹਿਣ ਡਈ ਆ ਕਿ ਆ ਇੱਥੇ, ਹੁਣ ਮੈਂ ਕਿੱਦਾਂ ਜਾਵਾਂ? ਗੁਰਜਿੰਦਰ ਨਾਲ ਗੱਲ ਕਰਨੀ ਪੈਣੀ ਆ, ਜੇ ਮੰਨ ਗਏ ਤੇ ਫਿਰ ਅਸੀਂ ਹੋ ਆਵਾਂਗੇ।
ਤੂੰ ਕੀ ਇਕੱਲੀ ਗੱਲਾਂ ਕਰੀ ਜਾਣੀ ਆ? ਕੀ ਗੱਲ ਹੋਈ ਆ?
ਕੱਲੀ ਦੀ ਗੱਲਾਂ ਕਰਨ ਡਈ।
ਹਾਂ,
ਉਹ ਭੈਣ ਦਾ ਫੋਨ ਆਇਆ ਸੀਗਾ, ਉਹ ਕਹਿਣ ਡਈ ਸੀਗੀ ਕਿ ਸਾਡੇ ਘਰ ਵਿੱਚ ਨਾ ਸਭ ਕੁਝ ਠੀਕ ਹੋ ਗਿਆ ਵਾ।
ਕਿਹੜੀ ਭੈਣ?
ਮੇਰੀਆਂ ਕਿੰਨੀਆਂ ਕੁ ਭੈਣਾਂ ਵਾ ਦੱਸ, ਹੱਦ ਹੀ ਕਰਦੇ ਤੁਸੀਂ ਵੀ ਗੱਲ ਕਰਨ ਲੱਗੇ, ਕਿਹੜੀ ਭੈਣ ਇਹ?
ਕਿੰਨੀਆਂ ਭੈਣਾਂ?
ਆਹੋ,
ਉਹ ਹੁਣ ਮੇਰੀ ਭੈਣ ਨੂੰ ਭੈਣ ਜੀ ਕਹਿੰਦੀ ਆ ਤੂੰ, ਹੈਂ?
ਉਹ ਮੇਰੀ ਨਨਾਣ ਵਾ ਤੇ ਮੇਰੀ ਭੈਣ ਵਾ। ਹੱਦ ਹੋਈ ਤੁਹਾਡੇ ਵਾਲੀ, ਜਿਹੜੀ ਗੱਲ ਕਰਨ ਡਈ ਮੇਰੀ ਉਹ ਗੱਲ ਸੁਣੋ। ਵੀ ਉਹ ਫੋਨ ਆਇਆ ਸੀ ਜੀਵਨ ਭੈਣ ਦਾ, ਉਹ ਮੈਨੂੰ ਕਹਿਣ ਡਈ ਸੀਗੀ ਵੀ ਆ।
ਕਿਉਂ, ਕੀ ਗੱਲ ਹੋ ਗਈ ਆ? ਵਿਆਹ ਹੋ ਗਈ?
ਲੈ ਵਿਆਹ ਹੋਏ ਤੇ ਫਿਰ ਜਾਈਦਾ ਵਾ, ਮਿਲਣ ਜਾਣਾ ਵਾ।
ਹਾਂ, ਇੱਥੇ ਮੈਂ ਨਹੀਂ ਜਾਣ ਦੇਣਾ ਉੱਥੇ ਤੈਨੂੰ।
ਕਿਉਂ, ਕੀ ਗੱਲ?
ਆਹ ਪਤਾ ਮੈਨੂੰ, ਜਿੱਦਾਂ ਦੀ ਅਕਲ ਉਹਨੂੰ ਆਪ ਉਹਨੂੰ ਉਹਦਾ ਤੈਨੂੰ ਦੇਣੀ ਉਹਨੇ।
ਕਿਉਂ, ਕੀ ਹੋਇਆ ਉਹਦੀ ਅਕਲ ਨੂੰ?
ਉਹ ਵੇਖਿਆ ਮੈਂ ਜਾ ਕੇ ਉੱਥੇ,
ਹੱਦ ਕਰਦੇ ਜੇ ਤੁਸੀਂ।
ਉਹ ਮੈਂ ਉੱਥੇ ਗਿਆ ਨਾ ਜਦੋਂ ਸੱਸ ਆਪਣੀ ਨੂੰ ਚਾਹ ਬਣਾਉਣ ਗਈ ਉੱਥੋਂ, ਮੁੜ ਕੇ ਕੱਪ ਲੈਣ ਗਈ ਨਾ, ਐਂ ਖਿੱਚ ਕੇ ਖੋਇਆ ਉਹਦੇ ਕੋਲ ਤੇ ਬੁੜਬੁੜ ਕਰਦੀ ਤੁਰੀ ਆਉਂਦੀ ਸੀ। ਮੈਂ ਸਭ ਕੁਝ ਵੇਖਿਆ ਵਾ।
ਉਹ ਹੁਣ ਉਹੋ ਜਿਹੀ ਨਹੀਂ ਰਹੀ, ਉਹ ਬਦਲ ਗਈ ਆ, ਉਹਦਾ ਸੁਭਾਅ ਬੜਾ ਬਦਲ ਗਿਆ ਵਾ। ਉਹ ਤੇ ਮਾਫੀਆਂ ਮੰਗਣ ਡਈ ਆ, ਉਹ ਤੇ ਆਪ ਕਹਿਣ ਡਈ ਆ ਕਿ ਮੇਰੇ ਕੋਲ ਬੜੀ ਵੱਡੀ ਗਲਤੀ ਹੋ ਗਈ ਆ, ਮੈਂ ਬੜਾ ਕੁਝ ਗਲਤ ਕਰਦੀ ਰਹੀ ਆ ਆਪਣੀ ਸੱਸ ਨਾਲ। ਤੇ ਹੁਣ ਕਹਿੰਦੀ ਸਾਡੇ ਘਰ ਤੇ ਸਭ ਕੁਝ ਠੀਕ ਹੋ ਗਿਆ ਵਾ। ਤੇ ਹੁਣ ਸੱਸ ਜਿਹੜੀ ਇਹਦੇ ਇਹਦੇ ਵਾਲੇ ਰਹਿੰਦੀ ਆ। ਅੱਗੇ ਨਾ ਉਹਨਾਂ ਨੇ ਮਹੀਨਾ ਮਹੀਨਾ ਕਰ ਲਿਆ ਸੀਗਾ ਕਿ ਮਹੀਨਾ ਉਹਦੇ ਰੋਟੀ ਖਾ, ਮਹੀਨਾ ਮੇਰੇ ਵੱਲੋਂ ਖਾ। ਤੇ ਹੁਣ ਹੁਣ ਉਹ ਕਹਿੰਦੇ ਕਿ ਮੈਂ ਕਹਿ ਤਾ ਆਪਣੀ ਸੱਸ ਨੂੰ ਹੁਣ ਨੀ ਮੈਂ ਤੈਨੂੰ ਕਿਸੇ ਪਾਸੇ ਜਾਣ ਦੇਣਾ। ਆਪਣੀ ਖੁਸ਼ੀ ਨਾਲ ਹੀ ਉਹ ਜਾਂਦੀ ਉੱਧਰ ਜੇ ਜੀ ਕਰੇ ਤੇ। ਓਦਾਂ ਇਹ ਨਹੀਂ ਚਾਹੁੰਦੀ ਵੀ ਜਾਵੇ। ਤੇ ਚੱਲ ਹੁਣ ਉਹ ਵੀ ਪੁੱਤ ਵਾ, ਉਹਨੇ ਉੱਧਰ ਵੀ ਤੇ ਜਾਣਾ ਆਉਣਾ ਹੀ ਆ। ਤੇ ਪਰ ਨਾ ਮੇਰੀ ਭੈਣ ਹੁਣ ਬੜੀ ਬਦਲ ਗਈ ਆ, ਆਹੋ ਜਿਹੀਆਂ ਗੱਲਾਂ ਨਾ ਕਰੋ।
ਉਹ ਜਾ ਜਾ, ਮੈਨੂੰ ਯਕੀਨ ਨਹੀਂ ਆਉਂਦਾ। ਕਹਿੰਦੇ ਆ ਕਿ ਚੋਰ ਚੋਰੀ ਤੇ ਜਾਏ, ਹੇਰਾ ਫੇਰੀ ਤੇ ਨਾ ਜਾਏ।
ਲੈ ਹੱਦ ਹੋ ਗਈ ਤੁਹਾਡੇ ਵਾਲੀ, ਦੱਸ ਉਹਨੇ ਇੰਨੇ ਚਿਰ ਦਾ ਝੂਠ ਨਹੀਂ ਬੋਲਤਾ, ਉਹਨੇ ਹੁਣ ਹੀ ਝੂਠ ਬੋਲਣਾ ਸੀਗਾ ਵੀ ਸਾਡੇ ਘਰ ਦਾ ਸਾਰਾ ਮਾਹੌਲ ਠੀਕ ਹੋ ਗਿਆ ਵਾ। ਚੱਲ ਗਲਤ ਫਹਿਮੀਆਂ ਤਾਂ ਸਾਰੇ ਘਰਾਂ ਵਿੱਚ ਹੁੰਦੀਆਂ ਵਾ, ਉਹਨਾਂ ਦੇ ਘਰ ਵਿੱਚ ਵੀ ਹੋ ਗਈਆਂ, ਹੋਈ ਜਾਂਦਾ ਵਾਧਾ ਘਾਟਾ, ਫਿਰ ਕੀ ਹੋਇਆ? ਨਾਲੇ ਨੌ ਸੱਸ ਦੀ ਤਾਂ ਹਮੇਸ਼ਾ ਹੀ ਕਹਾਣੀ ਬਣੀ ਆ ਵੀ ਇਹਨਾਂ ਦੀ ਬਣਦੀ ਨਹੀਂ ਆ, ਹੈਂ, ਇੰਨ ਬਿਨ ਰਹਿੰਦੀ ਰਹਿੰਦੀ ਦੋਵਾਂ ਵਿੱਚ। ਤੇ ਚੱਲ ਜੇ ਉਹਨਾਂ ਵਿੱਚ ਹੀ ਤੇ ਕਿਹੜੀ ਵੱਡੀ ਗੱਲ ਆ, ਫਿਰ ਕੀ ਹੋ ਗਿਆ? ਹੁਣ ਤਾਂ ਸਭ ਕੁਝ ਠੀਕ ਹੋ ਹੀ ਗਿਆ ਵਾ।
ਅੱਛਾ, ਤੇਰੀ ਤਾਂ ਕਦੀ ਅਣਬਣ ਹੋਈ ਨੀ ਗੀ, ਹੈਂ? ਅਣਬਣ ਹੁੰਦੀ ਰਹਿੰਦੀ, ਅਣਬਣ ਹੁੰਦੀ ਰਹਿੰਦੀ ਆ।
ਲੈ ਮੇਰੀ ਕਿਉਂ ਨਹੀਂ ਹੁੰਦੀ? ਮੇਰਾ ਤੇ ਕਦੀ ਹੋ ਹੀ ਜਾਂਦਾ। ਹੁਣ ਮਾਵਾਂ ਤੇ ਨਹੀਂ ਲੜਦੀਆਂ ਆਪਸ ਵਿੱਚ, ਵਾਧਾ ਘਾਟਾ ਹੋ ਹੀ ਜਾਂਦਾ ਵਾ। ਤੇ ਜੇ ਸੱਸ ਨੂੰਹ ਲੜ ਪਈ ਤੇ ਉਹਦਾ ਹਰ ਗੱਲ ਦਾ ਇਸ਼ੂ ਬਣ ਜਾਂਦਾ ਵਾ, ਫਿਰ ਕੀ ਹੋਇਆ?
ਪਰ ਨਾ ਜਿੱਦਾਂ ਦੇ ਉਹ ਨਾ ਆਪਣੀ ਸੱਸ ਨਾਲ ਵਿਵਹਾਰ ਕਰਦੀ ਰਹੀ ਨਾ, ਮੈਨੂੰ ਨਹੀਂ ਲੱਗਦਾ ਸੁਧਰੀ ਹੋਊਗੀ, ਕੋਈ ਗੱਲ ਹੋਰ ਹੋਈ ਹੋਣੀ ਆ।
ਹੋਰ ਕਿਹੜੀ ਗੱਲ ਹੋਣੀ ਸੀ ਦੱਸ? ਉਹ ਅਗਲੀ ਆਪ ਆਪਣੇ ਮੂੰਹੋਂ ਕਹਿਣ ਡਈ ਆ ਕਿ ਸਭ ਕੁਛ ਸਾਡੇ ਘਰ 'ਚ ਠੀਕ ਹੋ ਗਿਆ ਵਾ, ਸਾਰਾ ਮਾਹੌਲ ਵਧੀਆ ਹੋ ਗਿਆ ਵਾ। ਤੇ ਸੱਸ ਹੁਣ ਮੇਰੀ ਮੇਰੇ ਨਾਲ ਬੜਾ ਪਿਆਰ ਕਰਦੀ ਆ ਤੇ ਮੈਂ ਵੀ ਉਹਨੂੰ ਸਮਝਣ ਲੱਗ ਪਈ ਆ, ਮੈਂ ਵੀ ਉਹਨੂੰ ਬੜਾ ਚੰਗਾ ਚਾਹੁਣ ਲੱਗ ਪਈ ਆ ਹੁਣ।
ਅੱਛਾ, ਇਹ ਗੱਲ ਵਾ।
ਹਾਂ। ਹਾਂਜੀ।
ਚੱਲ ਠੀਕ ਆ, ਮੰਨ ਲਿਆ, ਪਰ ਉੱਥੇ ਜਾਣ ਦਾ ਕੀ ਕਰਨਾ, ਕੀ ਕਰਨਾ ਉੱਥੇ ਜਾਣ ਦਾ ਦੱਸ?
ਲੈ ਦੱਸ, ਉਹ ਉਦਾਂ ਕਹਿਣ ਡਈ ਸੀਗੀ ਵੀ ਆਓ ਤੁਸੀਂ, ਵੀ ਜਦੋਂ ਅੱਗੇ ਆਉਂਦੇ ਹੁੰਦੇ ਸੀਗੇ ਉਦੋਂ ਸਾਡੇ ਘਰ ਦਾ ਮਾਹੌਲ ਹੁੰਦਾ ਸੀ ਹੋਰ, ਤੇ ਹੁਣ ਤੁਸੀਂ ਆਓ ਵੇਖੋ ਕਿੰਨਾ ਹੱਸ ਹੱਸੀ ਦਾ ਖੇਡੀ ਦਾ ਵਾ, ਤੇ ਨਾਲੇ ਚਾਰ ਪ੍ਰਾਹੁਣੇ ਚਾਰ ਜੀ ਆਏ ਹੁਣ ਇਕੱਠੇ ਹੋਏ ਹੁਣ ਤੇ ਰੌਣਕ ਹੋਰ ਵੱਧਦੀ ਆ, ਤੇ ਨਾਲੇ ਬੰਦੇ ਦਾ ਜੀ ਕਰਦਾ ਹੀ ਆ ਕਿ ਚੱਲ ਸਾਡੇ ਘਰ ਦਾ ਮਾਹੌਲ ਠੀਕ ਹੋਇਆ ਤੇ ਮੇਰੇ ਭੈਣ ਭਰਾ ਮੇਰੇ ਕੋਲ ਆਉਣ, ਤੇ ਨਾਲੇ ਹੁਣ ਆਣ ਕੇ ਵੇਖਣ ਕਿ ਕਿੱਡਾ ਵਧੀਆ ਵਾ ਸਭ ਕੁਛ। ਤੇ ਅੱਗੇ ਅੱਗੇ ਇਹਦੇ ਲਾਗੇ ਬਹਿਣਾ ਤੇ ਸੱਸ ਨੇ ਮੂੰਹ ਵੱਟਣਾ, ਜੇ ਸੱਸ ਲਾਗੇ ਬਹਿਣਾ ਤੇ ਭੈਣ ਨੂੰ ਸ਼ੱਕ ਹੁੰਦਾ ਰਹਿਣਾ ਕਿ ਪਤਾ ਨਹੀਂ ਕਿਹੜੀਆਂ ਗੱਲਾਂ ਕਰਨ ਡਈਆਂ।
ਉਹ ਸੱਸ ਨਹੀਂ ਸੀ ਮੂੰਹ ਵੜਦੀ ਆ, ਤੇਰੀ ਭੈਣ ਜਿਹੜੀ ਆ ਨਾ, ਇਹ ਹੀ ਵੱਧ ਸੀ।
ਲੈ ਅੱਗੇ ਨਹੀਂ ਇੱਕ ਵਾਰੀ ਮੈਂ ਗਈ ਤੇ ਜਦੋਂ ਮੈਂ ਆ ਗਈ ਸੀ ਤੇ ਸੁੱਤੀ ਸੀ ਸੱਸ ਦੀ ਦਵਾਈ ਖਾ ਕੇ, ਤੇ ਮੈਂ ਠਾਲੀ ਨਹੀਂ ਸੀ ਤੇ ਛੱਤੀ ਛੱਤੀ ਗੱਲਾਂ ਕੀਤੀਆਂ ਸੀ ਮੈਨੂੰ, ਉਹ ਵੀ ਘੱਟ ਨਹੀਂ ਸੀ, ਐਡੀ ਗੱਲਾਂ ਨਾ ਕਰੋ ਤੁਸੀਂ।
ਉਹ ਮੈਨੂੰ ਪਤਾ ਵਾ ਤੂੰ ਭੈਣ ਦੀ ਤਾਰੀਫ ਕਰਨੀ ਆ, ਭੈਣ ਦੀ ਸਾਈਡ ਲੈਣੀ ਆ ਤੂੰ।
ਆਹ
ਆਹ ਸੱਸ ਉਹਦੀ ਦਾ ਕੀ ਆ?
ਮੈਂ ਨਹੀਂ ਸਾਈਡ ਲੈਂਦੀ ਭੈਣ ਦੀ, ਮੈਨੂੰ ਕੋਈ ਵੀ ਨਹੀਂ ਮਾੜਾ ਦੋਵਾਂ ਵਿੱਚੋਂ, ਠੀਕ ਵਾ? ਤੇ ਚੱਲ ਜੇ ਹੁਣ ਸਾਰਾ ਕੁਝ ਠੀਕ ਹੋਇਆ ਤਾਂ ਤੁਸੀਂ ਕਾਹਤੋਂ ਉਹੀ ਗੱਲਾਂ ਫਿਰ ਬਾਰ-ਬਾਰ ਕਰੀ ਜਾਂਦੇ ਜੇ?
ਉਹ ਮੇਰੀ ਇੰਨੀ ਵੇਲੇ ਚ ਬਾਂਹ ਨਹੀਂ ਆਈ ਕਿ ਮੈਂ ਕੱਲ੍ਹ ਹੀ ਤੁਰ ਪਾਂ। ਕੋਈ ਨਹੀਂ, ਠੰਡ ਹੋ ਜੇ ਠੀਕ ਹੋ, ਮੈਂ ਕਿਹਾ ਚੱਲ ਜਾਂਗੇ ਆਪਾਂ।
ਚੱਲ ਕੋਈ ਗੱਲ ਨਹੀਂ ਆ, ਤਿੰਨ ਚਾਰ ਦਿਨ ਠਹਿਰ ਕੇ ਚੱਲ ਜਾਂਗੇ, ਧੁੱਪਾਂ ਵੀ ਚੜ੍ਹ ਹੀ ਜਾਂਦੀਆਂ ਵਾ। ਤੇ ਚੱਲ ਜਿੱਦਣ ਧੁੱਪ ਟਾਈਮ ਨਾਲ ਲੱਗ ਜੂਗੀ, ਅਸੀਂ ਵਿਹਲੇ ਹੋਵਾਂਗੇ, ਨਾ ਕੋਈ ਕੰਮ ਧੰਦਾ ਹੋਊਗਾ ਤੇ ਹੋ ਆਵਾਂਗੇ। ਮੈਂ ਤੁਹਾਨੂੰ ਕਿਹੜਾ ਕਹਿਣ ਡਈ ਵੀ ਹੁਣੇ ਪਾਓ ਕੱਪੜੇ ਚਲੋ ਮੇਰੇ ਨਾਲ।
ਚੱਲ ਵੇਖੂੰਗਾ, ਤੇਰੀ ਭੈਣ ਦੇ ਮੂੰਹ ਨੂੰ ਨਹੀਂ ਜਾਣਾ ਮੈਂ, ਸੰਡ ਵੀ ਮੇਰਾ ਹੈਗਾ ਵਾ, ਉਹ ਬੜਾ ਇਤਮਾਨ ਕਰਦਾ, ਉਹਦੇ ਆਖੇ ਚੱਲ ਜੂੰਗਾ ਮੈਂ।
ਨਾ ਭੈਣ ਤੇ ਤੁਹਾਨੂੰ ਚੁੰਡੀਆਂ ਵੜਦੀ ਆ ਹਨਾ, ਇੱਜ਼ਤ ਮਾਣ ਕਰਦਾ ਤੁਹਾਡਾ ਸਾਂਢੂ।
ਵਧੀਆ ਵੜਦੀ ਆ।
ਇੰਨੀ ਭੈਣ ਮੇਰੀ ਚੰਗੀ ਆ, ਐਵੇਂ ਬਦਨਾਮ ਕੀਤਾ ਉਹਨੂੰ ਤੁਸੀਂ।
ਚੱਲ ਉਹਦੀਆਂ ਆਦਤਾਂ ਨਹੀਂ ਚੰਗੀਆਂ, ਹੋਰ ਨਹੀਂ ਗੱਲ ਕੋਈ। ਆਹ
ਚੱਲ ਹੁਣ ਜਾ ਕੇ ਵੇਖ ਲਿਓ ਨਾ, ਤੁਹਾਨੂੰ ਆਪੇ ਆਦਤਾਂ ਚੰਗੀਆਂ ਲੱਗਣ ਲੱਗ ਪੈਣੀਆਂ, ਵੇਖਿਓ ਹੁਣ।
ਚੱਲ ਚੱਲ ਇੰਝ ਕਰ, ਚਾਹ ਬਣਾ ਘੁੱਟ ਤੂੰ, ਹੋਰ ਗੱਲਾਂ ਲੈ ਕੇ ਬਹਿ ਗਈ ਆ।
ਲੈ ਦੱਸ, ਚਾਹ ਹੀ ਮੰਗਦੇ ਰਹਿੰਦੇ ਆ ਸਾਰੀ ਦਿਹਾੜੀ, ਇੱਧਰੋਂ ਆਏ ਚਾਹ ਬਣਾ ਦੇ, ਉੱਧਰੋਂ ਆਏ ਚਾਹ ਬਣਾ ਦੇ, ਫਿਰ ਮੁੜ ਕੇ ਕਹਿੰਦੇ ਮੈਨੂੰ ਗੈਸ ਬਣ ਗਈ, ਹੁਣ ਗੈਸ ਦੇ ਕੈਪਸੂਲ ਦੇ ਦੇ, ਈਨੋ ਦੇ ਦੇ।
ਤੇ ਠੰਡ ਹੋਰ ਮੈਂ ਕੀ ਨਿੰਬੂ ਪਾਣੀ ਪੀਵਾਂ ਦੱਸ? ਹੈਂ, ਚਾਹ ਹੀ ਪੀਣੀ ਆ?
ਲੈ ਹੱਦ ਹੋ ਗਈ ਆ। ਸਿਹਤ ਦਾ ਖਿਆਲ ਰੱਖ ਲਿਆ ਕਰੋ ਨਾ, ਸਾਰੀ ਦਿਹਾੜੀ ਚਾਹ ਹੀ ਪੀ ਜਾਣੀ ਹੁੰਦੀ ਆ।
ਉਹ ਸਿਹਤ ਚੱਲਦੀ ਰਹਿਣੀ ਏਦਾਂ, ਕੋਈ ਨਹੀਂ, ਗੋਲੀ ਖਾ ਲਾਂਗੇ ਕਦੇ ਬੀਬੀ ਦੀ, ਗੈਸ ਦੀ ਗੋਲੀ ਖਾ ਲਾਂਗੇ।
ਹਾਂ
ਆਹ
ਹੁਣੇ ਬਣਾ ਕੇ ਦਵਾਂਗੇ ਜਾਂ ਠਹਿਰ ਕੇ?
ਚੱਲ ਹੁਣ ਬਣਾ ਦੇ ਤੂੰ, ਮੈਂ ਨਾ ਆਹ ਹੁਣ ਕੱਪੜੇ ਕੁਪੜੇ ਪਾ ਲਾਂ ਯਾਰ, ਮੈਂ ਮੂੰਹ ਮਾ ਧੋ ਲਾਂ।
ਚਲ ਪਾਓ ਫਿਰ, ਠੰਡ ਹੋਈ ਆ, ਪਾ ਲਓ।
ਆਹ ਡੰਗਰ ਬੰਨ੍ਹ ਕੇ ਆਇਆ ਗਈ।
ਏਦਾਂ ਕਰਦੀ ਆ, ਪਹਿਲਾਂ ਇਹਨਾਂ ਨੂੰ ਚਾਹ ਬਣਾ ਦਿੰਦੀ ਆ ਤੇ ਬਾਅਦ ਚ ਭੈਣ ਨੂੰ ਦੱਸੂਗੀ ਵੀ ਆਵਾਂਗੇ ਆਪਾਂ ਕਿਸੇ ਦਿਨ, ਪਰ ਅਜੇ ਨਹੀਂ ਪਤਾ ਪੱਕਾ ਵੀ ਅਸੀਂ ਕਿੱਦਣ ਆਉਣਾ ਵਾ, ਤੇ ਤੈਨੂੰ ਮੈਂ ਦੱਸ ਦੂੰਗੀ ਪਹਿਲਾਂ ਜਿੱਦਣ ਸਾਡੀ ਸਲਾਹ ਬਣੂਗੀ। ਚਲ ਉੱਠ ਮਨਾ, ਪਹਿਲਾਂ ਚਾਹ ਬਣਾ ਦਾਂ ਤੇ ਫੇਰ ਗੁੱਸਾ ਕਰਨ ਲੱਗ ਪੈਣਾ ਇਹਨਾਂ ਨੇ।
ਚੱਲ ਯਾਰ, ਦੂਜਾ ਪਾਣੀ ਲੱਗਣ ਵਾਲਾ ਸੀ, ਕੰਮ ਨਿਬੜ ਗਿਆ, ਥੋੜਾ ਜਿਹਾ ਥਾਂ ਰਹਿ ਗਿਆ, ਬੱਤੀ ਬੰਦ ਹੋ ਗਈ ਆ ਸਵੇਰੇ ਸੀ। ਭੁੱਖ ਵੀ ਬੜੀ ਲੱਗੀ ਆ, ਪਤਾ ਨਹੀਂ ਮਾਤਾ ਆਈ ਆ ਕਿ ਨਹੀਂ। ਚੱਲ ਜਾ ਕੇ ਪੁੱਛਦੇ ਆਂ ਭਲਾ ਜੀਵਨ ਫੁਲਕਾ ਲਾਇਆ ਕੋਈ ਕਿ ਨਹੀਂ।
ਲੈ ਇਹ ਤੇ ਆ ਗਏ ਬੰਬੀ ਤੋਂ, ਤੇ ਮੰਮੀ ਅਜੇ ਤੱਕ ਨਹੀਂ ਆਈ। ਕਿੰਨਾ ਟਾਈਮ ਹੋ ਚੱਲਿਆ, ਮੇਰੇ ਫੁਲਕੇ ਪੱਕ ਚੱਲੇ ਆ। ਆ ਗਏ ਜੇ?
ਉਹ ਬੱਲੇ ਬੱਲੇ, ਲੱਥ ਗਏ ਫੁਲਕੇ?
ਬਸ ਫੁਲਕੇ ਤਾਂ ਲਾ ਚੱਲੇ ਆ ਮੇਰੇ।
ਵੀ ਮੈਨੂੰ ਵੀ ਬੜੀ ਭੁੱਖ ਲੱਗੀ ਸੀ। ਹੈ ਉਹ ਟਾਈਮ ਯਾਰ ਉੱਥੇ ਕਰਨਾ ਕੀ, ਉਹ ਉਹ ਲਾਗੇ ਨੀ ਗੇ ਪਰੇ ਪ੍ਰਧਾਨ ਹੋਣੀ, ਉਹ ਆਈ ਦੀ ਵੇਲੇ ਕੋਲੇ।
ਨਹੀਂ ਤੇ ਇੰਨਾ ਟਾਈਮ ਕਿੱਥੇ ਲਾ ਦਿੰਦੇ ਹੁੰਦੇ ਜੇ? ਨਹੀਂ ਮੇਰੀ ਗੱਲ ਸੁਣੋ, ਬੰਬੀ ਤੇ ਜਾਈਦਾ ਵਾ, ਗੋਡੇ ਗੋਡੇ ਠੰਡ ਵਾ, ਇਹ ਨਹੀਂ ਪਤਾ ਕਿ ਪਾਣੀ ਲੱਗਾ, ਚੱਲ ਟਾਈਮ ਨਾਲ ਬੰਦਾ ਆਪਣੇ ਘਰ ਨੂੰ ਆ ਜੇ।
ਓਏ ਉਹਨਾਂ ਨੇ ਵੀ ਬੰਬੀ ਮੋੜੀ ਸੀ ਤੇ ਉਹ ਵੀ ਲਾਗੇ ਫਿਰ ਆ ਗਿਆ, ਵੋਟਾਂ ਦੀ ਗੱਲਾਂ ਗੁੱਲਾਂ ਚੱਲ ਪਿਓ ਕਰਦੇ ਕੁਰਦੇ ਰਹੇ। ਤੈਨੂੰ ਪਤਾ ਵਾ ਵੀ ਉਹ ਮੁੜ ਕੇ ਉਹਨਾਂ ਦੇ ਨਿੱਕੇ ਮੁੰਡੇ ਨੇ ਲਾਤਾ ਧੂਆਂ ਤੇ ਉਹ ਮੁੜ ਕੇ ਧੂਆਂ ਧਾਵਾਂ ਸੇਕਦੇ ਰਹੇ ਉੱਥੇ।
ਆਹੋ ਤੇ ਮੇਰਾ ਪਤਾ ਘਰ ਖਲੋਣ ਜੀ ਨਹੀਂ ਕਰਨ ਡਿਆ, ਮੁੰਡਾ ਅੰਦਰ ਬੈਠਾ ਪੜ੍ਹਨ ਡਿਆ ਵਾ।
ਉਹ ਮੇਰੀਆਂ ਵੀ ਉੱਥੇ ਨਾ ਆਂਦਰਾਂ ਪੁੱਠੀਆਂ ਹੋਣ ਡੀਆਂ ਭੁੱਖ ਨਾਲ, ਤੇ ਮੈਂ ਚੱਲ ਜਾ ਕੇ ਰੋਟੀ ਖਾਣਾ ਵਾ।
ਹੂੰ ਰੋਟੀ ਖਾਣਾ ਵਾ। ਤੇ ਮੰਮੀ ਨਹੀਂ ਜੀ ਆਏ ਅਜੇ ਤੱਕ, ਉਹ ਨਹੀਂ ਜੀ ਆਏ।
ਹੈਂ ਲੈ ਦੱਸ, ਉਹ ਤਾਂ ਕਹਿਣ ਦੀ ਮਾਂ ਨਾ ਛੇਤੀ।
ਆਹੋ, ਪਤਾ ਨਹੀਂ ਅਜੇ ਤੱਕ ਤੇ ਨਹੀਂ ਆਏ। ਤੇ ਉਹਦੇ ਵੀ ਅੰਦਰ ਬੈਠਾ ਪੜ੍ਹਨ ਡਿਆ। ਮੇਰਾ ਤੇ ਆਪਣਾ ਜੀ ਨਹੀਂ ਲੱਗਣ ਡਿਆ। ਤੇ ਮੈਂ ਆਖਾਂ ਇੱਕ ਤੁਸੀਂ ਵੀ ਨਹੀਂ ਬੰਬੀ ਤੋਂ ਆਏ ਨਾ, ਮਾਤਾ ਆਉਣ ਡਈ ਆ, ਚੰਗਾ ਕੰਮ ਖਰਾਬ ਕੀਤਾ ਅੱਜ ਤੁਸੀਂ। ਹੈਂ?
ਚੱਲ ਮਾਤਾ ਜਦੋਂ ਆਊਗੀ ਨਾ ਉਦੋਂ ਫੇਰ ਵੇਖੀ ਜਾਊਗੀ, ਤੇ ਪਰ ਮੈਨੂੰ ਰੋਟੀ ਲਵਾ ਕੇ ਖਵਾਲ ਦਿਆ ਕਰੀ।
ਹਾਂ, ਮੈਂ ਤਾਂ ਕਹਿੰਦੀ ਮੰਮੀ ਨੂੰ ਉਡੀਕ ਲਈਏ ਤੇ ਇਕੱਠੇ ਬਹਿ ਕੇ ਰੋਟੀ ਖਾਵਾਂਗੇ।
ਹੈਂ ਚੱਲ ਇਸ ਤਰ੍ਹਾਂ ਕਰ ਲੈ ਫਿਰ।
ਇੱਕ ਮੈਨੂੰ ਲੱਗਣ ਡਿਆ ਵਾ ਕਿਤੇ ਉਹਨਾਂ ਨੇ ਰੱਖ ਤੇ ਨਹੀਂ ਲਿਆ ਮੰਮੀ ਨੂੰ ਅੱਜ ਰਾਤ।
ਹੈਂ
ਹੈਂ?
ਵੀ ਪਤਾ ਨਹੀਂ ਉਹ ਜਿਹੜੀ ਅਜੇ ਤੱਕ ਨਹੀਂ ਆਈ।
ਮੇਰਾ ਤਾਂ ਡਰਦੀ ਦਾ ਨਾ ਫੋਨ ਕਰਨ ਨੂੰ ਜੀ ਨਹੀਂ ਕਰਨ ਡਿਆ। ਮੈਂ ਅਗਲੀ ਨੇ ਕਹਿਣਾ ਪਤਾ ਨਹੀਂ ਕੀ ਲਾਲਚ ਵਾ, ਫੋਨ ਕਰਦੀ ਫਿਰਦੀ ਹੈ।
ਨਹੀਂ ਨਹੀਂ ਉਹ ਮੇਰੀ ਗੱਲ ਸੁਣ, ਫੋਨ ਫਾਨ ਨਾ ਕਰੀ, ਫੋਨ ਨਾ ਕਹਿਣਾ ਪੰਜ ਨੂੰ ਕਿਹੜੀ ਚੀਜ਼ ਕਿਹੜੀ ਖਿੱਚ ਕੇ ਨਹੀਂ ਖਲੋਣ ਦੇਣ ਡਈ ਉੱਥੇ ਉਹਨਾਂ ਨੂੰ।
ਹਾਂ,
ਹੈਂ ਆਹੋ ਤੇ ਹੁਣ ਨਾ ਤੂੰ ਕੋ ਰਹਿਣ ਦੇ, ਆਪੇ ਅੱਜ ਆ ਜਾਂਦੀ, ਸਵੇਰੇ ਆ ਜਾਣਗੇ ਫਿਰ, ਹੋਰ ਫਿਰ ਕੀ ਕਰ, ਤੂੰ ਨਾ ਫੋਨ ਕਰੀ।
ਆਹੋ, ਹੁਣ ਕੀ ਕਰਾਂ ਫਿਰ ਮੈਂ? ਆਇਆ ਸਵੇਰੇ ਮੁੰਡੇ ਨੇ ਵੀ ਆਖਣਾ ਦਾਦੀ ਆਈ ਨੀ ਗੀ।
ਆਹੋ ਓਏ ਆਈ ਤੇ ਨਹੀਂ ਗੀ, ਤੇ ਹੁਣ ਘੜੀ ਮੁੜੀ ਫੋਨ ਕਰਦੇ ਤੇ ਚੰਗੇ ਥੋੜਾ ਲੱਗੀਦਾ ਵਾ, ਠੀਕ ਨੀ?
ਹਾਂ,
ਉਹਨਾਂ ਕਹਿਣਾ ਜੇ ਆ ਹੀ ਗਈ ਤਾਂ ਮਗਰ ਫੋਨ ਕਰ ਕਰ ਖਾ ਲਿਆ ਵਾ। ਤੇ ਤੈਨੂੰ ਪਤਾ ਭਰਜਾਈ ਮੇਰੀ ਅੱਗੇ ਬੜੀ ਸ਼ੱਕੀ ਹੈ।
ਮੈਨੂੰ ਤਾਂ ਸਮਝ ਨਹੀਂ ਆਉਣ ਡਈ ਕਿਤੇ ਰੱਖ ਹੀ ਨਾ ਲੈਣ ਮਾਤਾ ਨੂੰ ਤੇ ਹੁਣ ਸਾਡੇ ਕੋਲ ਹੀ ਰਹਿ।
ਹੈਂ ਉਹ ਵੀ ਪੁੱਠੀਆਂ ਸਿੱਧੇ ਸਵਾਲ ਕਰਦੀ ਹੋਣੀ ਆ ਰੁਕੀ ਰੁਕੀ ਵਿੱਚ ਵਿੱਚ, ਬੜੀ ਚੀਜ਼ ਵਾ। ਫਿਰ ਮੈਂ ਦੱਸਾਂ ਗੱਲ।
ਗੱਲ ਤੇ ਏਦਾਂ ਦੀ ਆ, ਪਰ ਕੀ ਕਰਨਾ ਹੁਣ।
ਆਹੋ ਉਹ ਭਰਾ ਮੇਰੇ ਦਾ ਤਾਂ ਚਲੋ ਠੀਕ ਠਾਕ ਹਿਸਾਬ ਨਾਲ ਹੀ ਕੰਮ ਵਾ, ਪਰ ਉਹ ਬਹੁਤ ਗਾਂਹ ਦੀ ਗੱਲ ਵਾ।
ਚੱਲ ਕੋਈ ਨੀ, ਆ ਹੀ ਜਾਵੇ, ਕੀ ਪਤਾ ਵਾ।
ਹੈਂ
ਤੁਸੀਂ ਏਦਾਂ ਕਰੋ, ਤੁਸੀਂ ਮੂੰਹ ਹੱਥ ਧੋ ਲਓ ਤੇ ਉਦੋਂ ਤੱਕ ਨਾ ਉਹਦੇ ਨੂੰ ਵੀ ਠਾ ਲਓ ਵੀ।
ਹੈਂ ਮੈਂ ਤੇ ਤੂੰ ਮੈਨੂੰ ਦੋ ਫੁਲਕੇ ਦਿੰਦੇ ਤੇ ਮੈਂ ਖਾ ਲੈਂਦਾ। ਹੈਂ ਚੱਲ ਠੀਕ, ਚੱਲ ਮੂੰਹ ਧੋ ਧੋ ਲੈਣਾ, ਚੱਲ ਠੀਕ ਆ।
ਚੱਲ ਮੈਂ ਦਿੰਨੀ ਰੋਟੀ, ਮੂੰਹ ਹੱਥ ਧੋਵੋ, ਮੂੰਹ ਹੱਥ ਧੋਵੋਗੇ ਤੇ ਰੋਟੀ ਖਾਓਗੇ। ਲਾਕੜ ਦਿੱਤਾ ਹੀ ਡਿਆ ਵਾ ਵੀ ਜਿੱਦਾਂ ਮੰਮੀ ਨੂੰ ਰੱਖ ਹੀ ਲਿਆ ਵਾ ਉਹਨਾਂ ਨੇ। ਚੱਲ ਕੋਈ ਨੀ, ਵੇਖੀ ਜਾਂਦੀ ਹੈ ਫਿਰ ਕੀ ਕਰਨਾ ਹੁਣ।
ਚੱਲ ਯਾਰ, ਰਿਵੀਜ਼ਨ ਕਰ ਹੀ ਰਹੀ ਆ।
ਮੇਰਾ ਪੁੱਤ ਪੜ੍ਹਨ ਡਿਆ ਵਾ।
ਹਾਂਜੀ ਪਾਪਾ, ਡਿਆ ਜੇ ਕਰਨ ਡਿਆ ਤਿਆਰੀ ਪੇਪਰਾਂ ਦੀ।
ਮੇਰੀ ਗੱਲ ਸੁਣ ਪੁੱਤ, ਪੇਪਰ ਤੇਰੇ ਵੀ ਲਾਗੇ ਆ ਗਏ ਆ, ਜੇ ਟਿਊਸ਼ਨ ਟਿਊਸ਼ਨ ਹੋਰ ਰੱਖਣੀ ਤੇ ਹੋਰ ਰੱਖ ਲਾ।
ਹਾਂਜੀ।
ਹੈਂ
ਉਹ ਨਹੀਂ ਨਹੀਂ, ਟਿਊਸ਼ਨ ਤੇ ਇੱਕ ਹੀ ਬੜੀ ਆ।
ਵੇਖ ਲਾ।
ਨਹੀਂ ਨਹੀਂ, ਟਿਊਸ਼ਨ ਤੇ ਇੱਕ ਹੀ ਬੜੀ ਆ।
ਹੈਂ ਪੁੱਤ ਔਖਾ ਬੜੀ ਗੜੀ ਪੜ੍ਹਾਈ।
ਉਹ ਨਹੀਂ ਨਹੀਂ, ਕੋਈ ਨਹੀਂ, ਰਹਿ ਗਏ ਬਸ ਦੋ ਕੁ ਮਹੀਨੇ, ਤਿਆਰੀ ਕਰ ਲੈਣੀ ਪੂਰੀ।
ਉਹੀ ਗੱਲ ਨਾ, ਦਿਨ ਰਾਤ ਇੱਕ ਕਰੇਗਾ ਨਾ ਫੇਰ ਨੰਬ- ਚੰਗੇ ਨੰਬਰ ਆਉਣੇ ਆ, ਠੀਕ ਹੈ ਨਾ?
ਹਾਂਜੀ।
ਫਿਰ ਇਹ ਆ ਪੁੱਤ ਚੰਗੇ ਥਾਂ ਦਾਖਲਾ ਮਿਲ ਜਾਂਦਾ ਬੰਦੇ ਨੂੰ ਨੰਬਰ ਵੇਖ ਕੇ, ਠੀਕ ਹੈ ਨਾ?
ਹਾਂਜੀ।
ਇਹ ਹੁਣ ਪੁੱਤ ਤੇਰੇ ਸਿਰ ਤੇ ਸਾਰੀ, ਜਿੰਨੀ ਮਿਹਨਤ ਕਰ ਲੇਗਾ ਉਨੀ ਚੰਗੀ ਹੈ।
ਹਾਂਜੀ।
ਹੈਂ ਤੇ ਖੇਡਣ ਖੂਡਣ ਦੇ ਹਿਸਾਬ ਨਾਲ ਜਾਇਆ ਕਰ। ਆਹੋ
ਨਹੀਂ ਨਹੀਂ, ਮੈਂ ਹੁਣ ਘੱਟ ਹੀ ਕਰਤਾ ਅੱਗੇ ਨਾਲੋਂ।
ਆਹੋ ਉਹ ਚੰਗਾ ਰਹਿ ਜਾਏਗਾ, ਨਹੀਂ ਤਾਂ ਲੋਕ ਐਵੇਂ ਨਿਆਈ ਫਿਰੀ ਜਾਂਦੇ ਲੋਕੀ।
ਹਾਂਜੀ। ਉਹ ਨਹੀਂ ਨਹੀਂ, ਮੈਂ ਫਿਰਦਾ ਹੀ ਨਹੀਂ ਬਾਹਰ।
ਹੋਰ ਰਹਿ ਖਾ ਕੇ ਤੇ ਹੁਣ ਆਹ ਪਤੰਗਾਂ ਦਾ ਕੰਮ ਚੱਲ ਪਿਆ ਵਾ।
ਉਹ ਨਹੀਂ ਨਹੀਂ, ਆਹ ਪਲੱਸ ਟੂ ਕਰਕੇ ਬਾਅਦ 'ਚ ਪਤੰਗਾਂ ਹੀ ਉਡਾਉਣੀਆਂ।
ਤੇ ਮੇਰੀ ਗੱਲ ਸੁਣ ਲੈ ਪੁੱਤ, ਤੂੰ ਨਾ ਪਤੰਗ ਪਤੰਗ ਉਡਾਵੀਂ, ਆੜੀ ਡੋਰ ਵਾ ਨਾ ਬੜੀ ਮਾੜੀ ਹੁੰਦੀ ਓ, ਬੜੇ ਨੁਕਸਾਨ ਕਰਾਉਂਦੀ ਲੋਕਾਂ ਦੇ।
ਨਹੀਂ।
ਆ ਵੇਖਿਆ ਆ ਕਬੂਤਰ ਕਬਾਤਰ ਕਿੰਨੇ ਜਨਤਾ ਜਿੰਨੀ ਇਹਦੇ ਪੈਰਾਂ ਦੇ ਵਿੱਚ ਫਸੀ ਹੁੰਦੀ ਹੈ, ਤੇ ਕੋਈ ਉੱਥੇ ਲਮਕਿਆ ਹੁੰਦਾ ਤੇ ਕੋਈ ਉੱਥੇ ਲਮਕਿਆ ਹੁੰਦਾ।
ਹਾਂਜੀ।
ਇਹ ਟੁੱਟਦੀ ਨੀ ਗੀ, ਇਹ ਬੰਦੇ ਦੀ ਵੀ ਰਗਾਂ 'ਚ ਫਿਰ ਜਾਂਦੀ ਓ ਇੱਥੇ,
ਹਾਂਜੀ ਹਾਂਜੀ। ਹਾਂਜੀ, ਉਹ ਤਾਂ ਮੈਨੂੰ ਪਤਾ ਹੈਗੀ ਤੇ ਮਾੜੀ ਆ।
ਠੀਕ ਹੈ ਨਾ? ਆਹੋ ਤੇ ਤੂੰ ਪੁੱਤ ਇਹਨਾਂ ਦੇ ਪਤੰਗਾਂ ਤੋਂ ਦੂਰ ਰਿਹਾ ਕਰ।
ਨਹੀਂ ਨਹੀਂ, ਚੜਾਉਣਾ ਹੀ ਨਹੀਂ ਗਿਆ, ਹੁਣ ਪੇਪਰ ਆ ਗਏ ਆ ਨਾ।
ਤੇ ਮੇਰੀ ਗੱਲ ਸੁਣ, ਮੈਂ ਮੂੰਹ ਹੱਥ ਧੋ ਲਿਆ ਵਾ ਤੇ ਰੋਟੀ ਖਾਣੀ ਆ?
ਰੋਟੀ ਖਾ ਲੈਂਦਾ ਵਾ। ਤੇ ਉਹ ਦਾਦੀ ਆ ਗਈ ਭਲਾ ਬਾਹਰ?
ਦਾਦੀ ਯਾਰ ਇਹਦੇ ਉਧਰ ਆਈ ਨਹੀਂ ਉਹ।
ਉਹ ਮੈਂ ਆਇਆ ਸੀਗਾ ਤੇ ਮੈਂ ਕਹਿਣ ਵੀ ਡਿਆ ਸੀ ਮੰਮੀ ਨੂੰ ਕਿ ਮੈਂ ਕਿਹਾ ਮੰਮੀ ਨਾਲ ਚੱਲ ਜਾਂਦਾ ਵਾ ਤੇ ਬਾਅਦ ਚੋਂ ਆ ਜਾਂਗੇ, ਤੇ ਬਾਅਦ 'ਚ ਮੰਮੀ ਨੇ ਰੋਕ ਲਿਆ ਮੈਨੂੰ, ਆਂਹਦੀ ਤੂੰ ਨਾ ਜਾਈਂ, ਉਹਨਾਂ ਨੇ ਸੌ ਸੌ ਗੱਲਾਂ ਕਰਨੀਆਂ ਵਾ।
ਹੂੰ ਹੈਂ ਅੱਛਾ ਹਾਂ ਅੱਛਾ। ਉਹ ਉਹ ਯਾਰ ਦੱਸਾਂ ਗੱਲ ਕੀ ਹੈ, ਗੱਲ ਵਾ ਤੇਰੀ ਮਾਂ ਦੀ ਸੱਚੀ। ਉਹ ਜਨਾਨੀ ਨਾ ਹੈਗੀ ਆ ਥੋੜੀ ਸ਼ੱਕਣ ਜੀ ਆ, ਤੇ ਐਵੇਂ ਕਹਿਣਾ ਵੀ ਨਾਲ ਹਰਸ਼ੀ ਅੜੀ ਲੈਣਾ ਤੇ ਘਲਾਤਾ ਵਾ।
ਆਹ ਉਹੀ ਤੇ ਗੱਲ ਆ।
ਠੀਕ ਨੀ? ਪਤਾ ਤੈਨੂੰ ਤਾਂ ਹੈਗਾ ਤਾਈ ਤੇਰੀ ਦਾ, ਤਾਇਆ ਤੇਰਾ ਤਾਂ ਨਹੀਂ ਕੋਈ ਗੱਲ ਕਰਦਾ, ਤੇ ਪਰ ਉਹ ਹੋਰ ਆ, ਉਹਦਾ ਹੋਰ ਹਿਸਾਬ ਆ ਥੋੜਾ ਜਿਹਾ।
ਆਹ
ਠੀਕ ਨੀ? ਤੇ ਕੋਈ ਗੱਲ ਨੀ ਗੀ।
ਪਰ ਮੈਂ ਤੇ ਇੱਕ ਗੱਲ ਕਹਿਣਾ ਵਾ
ਹੈਂ
ਕਿ ਸ਼ੱਕ ਕਰਨਾ ਕਰੀ ਆ, ਉਹੀ ਕਿਹੜੇ ਅੰਦਰੋਂ ਨੀਤ ਦੇ ਮਾੜੇ ਆ।
ਉਹ ਜਾਂ ਨੀਤ ਮਾੜੀ ਜਾਂ ਚੰਗੀ ਉਹ ਨੀ ਗੱਲ ਵੇਂਦੇ, ਦੱਸਾਂ ਗੱਲ ਕੀ ਆ, ਚੱਲ ਕੋਈ ਗੱਲ ਨੀ ਫਿਰ ਕੀ ਆ, ਉਸ ਤਰ੍ਹਾਂ ਕਿਸੇ ਵੇਲੇ ਹੋਵੀਂ ਜਾ ਕੇ ਇਕੱਲਾ ਤੂੰ, ਦਾਦੀ ਦੇ ਨਾਲ ਜ਼ਰੂਰ ਜਾਣਾ ਸੀ।
ਹਾਂ
ਤੇ ਉਹਨੂੰ ਉਡੀਕ ਕੇ ਰੋਟੀ ਖਾਣੀ ਫਿਰ।
ਕੋਈ ਨੀ, ਉਹ ਉਡੀਕ ਲੈਨੇ ਇੱਕ ਵਾਰੀ।
ਹੈਂ ਚੱਲ ਵੇਖਦੇ, ਮੈਂ ਆਦਤ ਦੇ ਅੱਗੇ ਮੈਨੂੰ ਕਹਿਣ ਦੀ ਫੋਨ ਫਾਨ ਕਰ ਲਈ, ਹੁਣ ਮੈਂ ਫੋਨ ਫਾਨ ਨਾ ਕਰੀ, ਠੀਕ ਨੀ?
ਨਹੀਂ ਆ ਜਾਣਾ ਦਾਦੀ ਨੇ ਤੇ ਆ ਜਾਣਾ ਵਾ,
ਐਵੇਂ ਚੰਗੇ ਨੀ ਗੱਲ ਲੱਗੀਦਾ।
ਦਾਦੀ ਨੇ ਤੇ ਉਦਾਂ ਆ ਜਾਣਾ ਵਾ।
ਆਹ ਚੱਲ ਵੇਖ ਲਓ ਕੀ ਬਣਦਾ ਹੁਣ, ਜੇ ਆ ਜਾਣਗੇ ਠੀਕ ਆ, ਨਹੀਂ ਤੇ ਫਿਰ ਹੋਰ ਦਸ ਮਿੰਟ ਠਹਿਰ ਕੇ ਫਿਰ ਫੁਲਕਾ ਪਾਣੀ ਖਾ ਲੈਂਦੇ ਹਾਂ। ਚੱਲ ਕਰ ਲਾ ਤੂੰ ਵੀ ਆਪਣੇ ਨਿਬੇੜ ਲਾ ਫਿਰ।
ਚਲੋ ਠੀਕ ਆ, ਖਾ ਲਓ।
ਹੈਂ ਚੱਲ ਠੀਕ ਆ।
ਹਾਂਜੀ।